ਕਹਿੰਦੇ ਅੱਜ ਸਰਦਾਰ ਗੁਰਦੇਵ ਸਿੰਘ ਮਾਤਾ ਕੁਲਵੰਤ ਕੌਰ ਦੇ ਪੁੱਤਰ ਨੂੰ ਢਾਈ ਪੌਣੇ ਤਿੰਨ ਲੱਖ ਦਾ ਮੇਰੇ ਵੀਰੋ ਬੁਲਟ ਮੋਟਰਸਾਈਕਲ ਰਾਇਲ ਐਨਫੀਲਡ।
ਬੁਲਟ ਆ ਗਿਆ, ਇੱਕ ਵਾਰੀ ਤਾੜੀਆਂ ਮਾਰ ਦੋ ਜ਼ੋਰਦਾਰ। ਬੁਲਟ।
ਸਾਡੇ ਜੱਗਾ ਮਸੀ ਜੀ, ਨਾਇਬ ਟਰੱਕ ਯੂਨੀਅਨ ਦੇ ਪ੍ਰਧਾਨ, ਔਰ ਸਾਡੇ ਬਾਈ ਕਰਮਜੀਤ ਸਿੰਘ ਜੀ, ਸਾਰੇ ਸਤਿਕਾਰਯੋਗ ਨੇ। ਧਰੂਬ ਕੈਨੇਡਾ ਗਰਗ ਤੇ ਪੈਰਾਗਨ ਗਰੁੱਪ ਬਾਈ ਰਣਜੀਤ ਹੋਣਾ ਦਾ, ਪੀਟੀ ਅਕੈਡਮੀ ਬੋਹਾ।
ਲੈ ਲਾਂਗੇ ਬੁਲਟ।
ਕਿਆ ਬਾਤ ਹੈ!
ਜਦੋਂ ਦਿਨ ਚੰਗੇ ਆਉਣਗੇ, ਉਹਨਾਂ ਦੇ ਯਾਰ ਗੇੜੀ ਚੇਤਕ ਤੇ ਲਾਉਣਗੇ।
ਬੁਲਟ।
ਨਵਾਂ ਨਵਾਂ ਪੈਰ ਮੈਂ ਤਰੱਕੀਆਂ 'ਚ ਪਾਇਆ ਏ, ਮਿਹਰ ਕਰੀ ਦਾਤਿਆ ਮੈਂ ਮੂਹਰੇ ਲਖਵਾਇਆ ਏ।
ਕਿਆ ਬਾਤ ਹੈ!
ਔਰ ਬੀਤ ਨੂੰ ਵੀ ਲੱਖਾਂ ਲੋਕ ਚਾਹਣਗੇ, ਲੈ ਲਾਂਗੇ ਬੁਲਟ ਜਦੋਂ ਦਿਨ ਚੰਗੇ ਆਉਣਗੇ। ਜਿਹੜੇ ਜਿਹੜੇ ਬਲਾਸਟਰ ਜੋੜੀ ਵਾਲੇ ਬੀਤ ਤੇ ਕਾਜਲ ਨੂੰ ਪਿਆਰ ਕਰਦੇ ਨੇ, ਇੱਕ ਵਾਰੀ ਗੱਡ ਕੇ ਤਾੜੀਆਂ ਮਾਰ ਦਿਓ। ਲੈ ਵੀ ਬੀਤ ਆ।
ਲੈ ਵੀ ਰਿੰਕਿਆ ਲਾਈਨਮੈਨ, ਅੱਜ ਤੁਹਾਡੇ ਪਿੰਡ ਦੇ ਮਾਣ ਦਾ ਤੁਹਾਡੇ ਮੇਲੇ ਤੇ ਮਾਨ ਸਨਮਾਨ ਹੋ ਰਿਹਾ ਕਿ ਰ- ਮਾਨ ਸਨਮਾਨ ਸਾਨੂੰ ਰੱਬ ਨੇ ਹੈ ਬਖਸ਼ੇ।
ਔਰ ਗੱਗੀ ਭਰਾ ਸਾਡਾ ਉਹ ਚਾਬੀਆਂ ਦੇਣ ਦੀ ਰਸਮ ਜਿਹੜੇ ਅਦਾ ਕਰ ਰਿਹਾ ਹੈ। ਗੱਗ ਬਾਈ ਬਈ ਬਹਿ ਜਾ ਤੂੰ ਛਾਲ ਮਾਰ ਕੇ ਮਿੱਤਰਾਂ ਦੇ ਨਾਲ ਬਈ ਬਈ। ਇਹ ਗੱਗੀ ਵੱਲੋਂ ਚਾਬੀਆਂ ਜਿਹੜੀਆਂ ਸੌਂਪੀਆਂ ਜਾ ਰਹੀਆਂ ਹੈ। ਔਰ ਗੱਗੀ ਵੱਲੋਂ ਸਨਮਾਨ ਹੈ।
ਸਾਡੇ ਸਾਰੇ ਪ੍ਰਬੰਧਕ ਵੀਰ ਨਾਲ ਨੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਮੇਲਾ ਕਰਵਾਇਆ ਜਾ ਰਿਹਾ। ਰਾਇਲ ਐਨਫੀਲਡ ਹਰ ਇੱਕ ਦੀ ਤਮੰਨਾ ਹੁੰਦੀ ਆ ਵੀ ਜੇ ਮੋਟਰਸਾਈਕਲਾਂ ਦੇ ਵਿੱਚੋਂ ਸਾਡੇ ਥੱਲੇ ਬੁਲਟ ਹੋਵੇ ਨਾ, ਗੱਲਾਂ ਟਿਕਾਣੇ ਲੱਗ ਜਾਣਾ। ਇਹ ਅੱਜ ਗਿਫਟ ਮਿਲਿਆ ਵੀ ਸਾਡਾ ਵੀਰ ਬਲਾਸਟ ਜੋੜੀ ਨੂੰ ਮਾਣ ਦਿੱਤਾ ਗਿਆ ਬੋਹੇ ਦੇ ਵਿੱਚ। ਦਰਸ਼ਕ ਵੀਰੋ, ਜਿੱਥੋਂ ਦੇ ਬੁਲਟ ਲੰਘੇਗਾ, ਜ਼ੋਰਦਾਰ ਤਾੜੀਆਂ ਮਾਰ ਕੇ ਆਪਾਂ ਮਾਣ ਵਧਾਉਣਾ।
ਔਰ ਕਾਲਾ ਰੂੜੇ ਕੇ ਵਾਲਾ ਉਹ ਸਾਡਾ ਵੀਰ ਬੁਲਟ ਦੇ ਉੱਪਰ ਇਹ ਚੱਕਰ ਲਵਾ ਰਿਹਾ ਹੈ। ਸਾਡੇ ਰੁਪਿੰਦਰ ਹੈ ਸਾਡਾ ਬਾਈ ਪੀਟੀਈ ਅਕੈਡਮੀ, ਨਾਲ ਗੋਬਿੰਦ ਦਈਆ ਹੈ, ਖੰਨਾ ਸੰਧੂ ਹੈ, ਨਾਲ ਸਾਡਾ ਜਗਵੀਰ ਹੈ ਦਈਆ ਜੋ ਐਸਓਆਈ ਦਾ ਪ੍ਰਧਾਨ ਹੈ।
ਵੀਰ ਜੀ ਤਾੜੀਆਂ ਮਾਰੋ ਜ਼ੋਰਦਾਰ, ਤੁਹਾਡਾ ਪਿਆਰ ਆ। ਜੇ ਆਪਾਂ ਕਿਸੇ ਬੱਚੇ ਦੇ ਲਈ ਅੱਜ ਤਾੜੀਆਂ ਮਾਰਾਂਗੇ, ਕੱਲ ਨੂੰ ਆਪਣੇ ਬੱਚਿਆਂ ਦੇ ਲਈ ਵੀ ਤਾੜੀਆਂ ਵੱਜਣਗੀਆਂ। ਇਹ ਬਲਾਸਟ ਜੋੜੀ ਵਾਲਾ ਵੀਰ ਆ ਜਿਹਨੂੰ ਬਾਈ ਬਲਵਿੰਦਰ ਹੋਣਾ ਵੱਲੋਂ ਅੱਜ ਬੁਲਟ ਮੋਟਰਸਾਈਕਲ ਦੇ ਨਾਲ ਬੋਹੇ ਦੀ ਧਰਤੀ।
ਸਾਡੇ ਗੱਗੀ ਪ੍ਰਧਾਨ ਦੇ ਵੱਲੋਂ ਬੁਲਟ ਮੋਟਰਸਾਈਕਲ।
ਬੁਲਟ।
ਜਿਹੜੇ ਜਿਹੜੇ ਬੀਤ ਨੂੰ ਪਿਆਰ ਕਰਦੇ ਨੇ, ਇੱਕ ਵਾਰੀ ਲਲਕਾਰਾ।
ਲਲਕਰਾ।
ਵੀਰੇ, ਫਾਈਨਲ ਦੀਆਂ ਦੋਨੋਂ ਟੀਮਾਂ ਆਓ ਜਲਦੀ ਤੋਂ ਪਹਿਲਾਂ।
ਲੈ ਵੀ ਬੀਤ, ਕਹਿਣਾ ਬਣਦਾ, ਕਹਿਣਾ ਬਣਦਾ।
ਫਟਾਫਟ। ਇੱਕ ਮਿੰਟ।
ਚਾਰੇ ਪਾਸੇ ਮਿੱਤਰਾਂ ਦੇ ਚਰਚੇ ਤਾਮ ਨੇ, ਵੱਡੇ ਵੱਡੇ ਮੇਲਿਆਂ ਤੇ ਵੱਡੇ ਸਨਮਾਨ ਨੇ।
ਆ ਮੈਂ ਕਿਤੇ ਦੱਸਣਾ ਪਊ ਵੀ ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ। ਕਦੇ ਮਾਤਾ ਰਣਜੀਤ ਕੌਰ ਨੇ ਇਹ ਨਹੀਂ ਸੋਚਿਆ ਸੀ ਵੀ ਸਾਡਾ ਪੁੱਤਰ ਇੰਨੀਆਂ ਵੱਡੀਆਂ ਬੁਲੰਦੀਆਂ ਤੇ ਜਾਊ। ਇਹ ਦੱਸੀ ਮੈਂ ਕਿਤੇ ਵੀ ਤੂੰ ਦੱਸਣਾ ਹੈ ਤੇ ਲੋਕਾਂ ਦਾ ਧੰਨਵਾਦ ਕਰਨਾ ਹੈ ਤੇ ਮੋਟਰਸਾਈਕਲ ਵਾਲੇ ਗੱਗੀ ਬਾਈ ਦਾ ਵੀ ਧੰਨਵਾਦ ਕਰਨਾ ਹੈ ਤੇ ਜਰੂਰ ਦੱਸੀ ਭਰਾ ਮੇਰਾ ਕਿੰਨੀ ਖੁਸ਼ੀ ਹੈ।
ਬਾਈ ਯਾਰ ਸ਼ਬਦ ਹੀ ਨਹੀਂ ਮੇਰੇ ਕੋਲੇ ਬੋਹਾ ਵਾਲਿਓ, thank you ਯਾਰ। ਸੋ ਉਹ ਮੇਰੀ ਜਿੰਦ ਜਾਣਾ ਗੱਗੀ ਦਈਆ, ਕਦੇ ਜਿਹੜੀ ਵੀ ਚੀਜ਼ ਕਹਿ ਨਾ ਮੈਂ ਨਾ, ਬੋਹਾ ਆਉਣ ਲੱਗੇ ਪਹਿਲਾ ਘਰ ਉਹਦਾ ਆਉਂਦਾ, ਦੂਜਾ ਮੇਰਾ ਸੀ, ਤੇ ਪਹਿਲਾ ਘਰ ਤੇ ਬ੍ਰੇਕਾਂ ਉਹਦੇ ਵੱਜਦੀਆਂ ਨੇ। ਇੰਨਾ ਕੁ ਪਿਆਰ ਕਰਦੇ ਹੋ ਤੁਸੀਂ ਬੋਹਾ ਵਾਲਿਓ, ਕਦੇ ਸੋਚਿਆ ਨਹੀਂ ਸੀ ਇਹੋ ਜੀ ਲਾਈਨ ਚੋਂ ਮੈਂ ਨਿਕਲ ਕੇ ਇੱਥੇ ਜਾਊਂ, ਤੇ ਤੁਹਾਡਾ ਪਿਆਰ ਹੈ। ਲਵ you ਆ ਸਾਰੇ ਮਾਨਸਾ ਵਾਲਿਓ, ਬੋਹਾ ਵਾਲਿਓ। ਤਾੜੀਆਂ ਤਾਂ ਮਾਰ ਦਿਓ ਯਾਰ ਇੱਕ ਹੋਰ। ਲਵ you ਆ ਬਾਈ, ਲਵ you, thank you ਸਾਰਿਆਂ ਦਾ।
ਕਿਉਂ ਜੱਟ ਬੈੜੋ ਆਉਂਦਾ ਸਵਾਦ? ਵੀਰੇ ਕਿਰਪਾ ਕਰਕੇ ਮੈਂ ਬੇਨਤੀ ਕਰਦਾ ਟੀਮਾਂ ਨੂੰ ਗਾਦਈਆ ਕਾਲਾ ਸੋਨੀ।
ਸਾਰਿਆਂ ਨੂੰ ਇੱਕ ਹੱਥ ਬੰਨ ਕੇ ਬੇਨਤੀ ਹੈ ਵੀਰੇ, ਹੁਣ ਵੀਰੇ ਕੋਈ ਵੀ ਫਾਈਨਲ ਮੈਚ ਆ, ਭਰਾ ਬਣ ਕੇ ਜਿੱਦਾਂ ਦਾ ਤੁਸੀਂ ਸਵੇਰ ਤੋਂ ਸਾਥ ਦਿੱਤਾ, ਆਪ ਆਪਣੀ ਜਗ੍ਹਾ ਤੇ ਬੈਠ ਜਾਓ, ਵਾਧੂ ਵੀਰ ਨਾ ਕੋਈ ਗਰਾਊਂਡ 'ਚ ਹੋਵੇ।
ਵੀਰੇ ਕਿਰਪਾ ਕਰਕੇ ਟੀਮਾਂ ਪ੍ਰੋਪਰ ਟੀਮਾਂ ਜਿਹੜੀਆਂ ਮੈਦਾਨ ਦੇ ਵਿੱਚ ਜ਼ਰੂਰ ਪੁੱਜਣ। ਲੱਖ ਪਚੱਤਰ ਦੇ ਫੈਸਲੇ ਹੋਣਗੇ, ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਦਿੱਤਾ ਜਾਣਾ।
ਸਾਡੇ
ਵੱਡਾ ਮੇਲਾ ਹੈ।
ਸਾਡੇ ਪਚੱਤਰ ਕਿਲੋ ਦਾ ਪ੍ਰਾਇਜ਼ ਦੇਣ ਦੇ ਲਈ ਨੈਬ ਸਿੰਘ ਜੀ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਸਰਦਾਰ ਹਰਪ੍ਰੀਤ ਸਿੰਘ ਟਰਾਂਸਪੋਰਟੀਆ ਜੀ, ਪ੍ਰਗਟ ਦਈਆ ਜੀ ਸਾਥ ਦੇਣਗੇ। ਵੀਰ ਜੀ ਆਪਾਂ ਉਧਰ ਹੀ ਆਪਾਂ ਪ੍ਰਾਇਜ਼ ਦੇ ਲਈਏ ਆਪਾਂ ਇਹਨਾਂ ਨੂੰ।
ਸਾਡੇ ਲਾਈਨਮੈਨ ਰਿੰਕੇ ਬਾਈ ਦਾ ਵੀ ਧੰਨਵਾਦ ਹੈ, ਗੈਗੜਮਾ ਵੀਰ ਹੈ ਸਾਡਾ।